Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੇ ਵਿਦਿਆਰਥੀਓ, ਅਸੀਂ ਅੱਜ ਕਰਾਂਗੇ ਦੋ ਰੰਗ ਕਵਿਤਾ ਦੀ ਇੱਕ ਪੁਸਤਕ ਦੀ ਕਵਿਤਾ Radha Sandesh। Radha Sandesh ਕਵਿਤਾ B A, B S C, B Com, B B A semester ਪਹਿਲਾ ਦੇ ਵਿੱਚ ਵੀ ਦਰਜ ਹੈ ਤੇ ਇਹ ਪ੍ਰੋਫੈਸ਼ਨਲ ਕਲਾਸਾਂ ਦੀ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਦੇ ਵਿੱਚ ਵੀ ਦਰਜ ਹੈ। ਇਸ ਪੁਸਤਕ ਦਾ, ਇਸ ਕਵਿਤਾ ਦਾ ਸੰਬੰਧ ਸ਼੍ਰੀ ਕ੍ਰਿਸ਼ਨ ਤੇ ਰਾਧਾ ਦੇ ਆਪਸੀ ਪ੍ਰੇਮ ਦੇ ਨਾਲ ਹੈ ਔਰ ਰਾਧਾ ਇਸ ਕਵਿਤਾ ਰਾਹੀਂ Dhani Ram Chatrik ਜੀ ਨੇ ਇੱਕ ਬਹੁਤ ਹੀ ਮਿਥਿਹਾਸਕ ਪ੍ਰਸੰਗ ਲਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਅਤੇ ਰਾਧਾ ਦੀ ਪ੍ਰੀਤ ਦੀ ਗੱਲ ਵੀ ਕੀਤੀ ਹੈ ਤੇ ਇੱਕ ਔਰਤ ਦੇ ਮਨ ਵਿੱਚ ਜੋ ਆਪਣੇ ਕਿਸੇ ਸਨੇਹੀ ਵਾਸਤੇ ਜੋ ਸਨੇਹ ਹੈ, ਪਿਆਰ ਹੈ, ਉਸ ਦਾ ਜ਼ਿਕਰ ਵੀ ਕੀਤਾ ਹੈ। ਤੇ ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਨੂੰ ਅੱਗੇ ਤੋਰਾਂ, ਤੁਸੀਂ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ Radha Sandesh ਕਵਿਤਾ ਦੇ ਵਿੱਚ ਉਸ ਵੇਲੇ ਦਾ ਜ਼ਿਕਰ ਹੈ ਜਦੋਂ ਕੰਸ ਨੂੰ ਮਾਰ ਕੇ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਦੇ ਰਾਜ ਪ੍ਰਬੰਧ ਵਿੱਚ ਜੁਟ ਗਏ ਤੇ ਪਿੱਛੋਂ ਬ੍ਰਿਜ ਗੋਪੀਆਂ ਉਹਨਾਂ ਨੂੰ ਸੁਨੇਹੇ ਭੇਜਦੀਆਂ ਕਿ ਉਹਨਾਂ ਨੂੰ ਮਿਲਣ ਵਾਸਤੇ ਆਉਣ। ਤਾਂ ਸ਼੍ਰੀ ਕ੍ਰਿਸ਼ਨ ਕਿਉਂਕਿ ਉਹਨਾਂ ਕੋਲ ਸਮਾਂ ਨਹੀਂ ਸੀ, ਆਪਣੇ ਉਹ ਰੁੱਝੇ ਹੁੰਦੇ ਸੀ ਆਪਣੇ ਕੰਮਾਂ ਕਾਰਾਂ ਦੇ ਵਿੱਚ, ਰਾਜ ਦਰਬਾਰ ਦੇ ਵਿੱਚ, ਭਗਤੀ ਦੇ ਵਿੱਚ, ਤੇ ਉਹ ਉਹ ਉੱਥੇ ਆਪਣੀਆਂ ਉੱਥੇ ਵਾਪਸ ਗੋਪੀਆਂ ਨੂੰ ਮਿਲਣ ਨਹੀਂ ਜਾ ਸਕੇ। ਤੇ ਉਹਨਾਂ ਨੇ ਇੱਕ ਦਿਨ ਆਪਣੇ ਇੱਕ ਮਿੱਤਰ ਊਧੋ ਨੂੰ ਸੁਨੇਹਾ ਭੇਜਿਆ ਕਿ ਉਹ ਜਾ ਕੇ ਉਹਨਾਂ ਦੀਆਂ ਮਜਬੂਰੀਆਂ ਤੇ ਲਾਚਾਰੀਆਂ ਦੱਸ ਕੇ ਆਏ ਗੋਪੀਆਂ ਨੂੰ ਤੇ ਗਿਆਨ ਉਪਦੇਸ਼ ਕਰਕੇ ਆਏ ਕਿ ਉਹ ਕਦੀ ਜ਼ਰੂਰ ਮਿਲਣਗੇ। ਤਾਂ ਉਦੋਂ ਜਦੋਂ ਉਹਨਾਂ ਨੂੰ ਸ਼੍ਰੀ ਕ੍ਰਿਸ਼ਨ ਦਾ ਸੰਦੇਸ਼ ਦੇਣ ਜਾਂਦਾ ਹੈ ਰਾਧਾ ਤੇ ਉਸਦੀਆਂ ਸਖੀਆਂ ਨੂੰ, ਤਾਂ ਉਹ ਖਿੱਝ ਜਾਂਦੀਆਂ ਹਨ ਤੇ ਖਿੱਝ ਕੇ ਰਾਧਾ ਸ਼੍ਰੀ ਸ਼੍ਰੀ ਕ੍ਰਿਸ਼ਨ ਨੂੰ ਦੀਆਂ ਸ਼ਿਕਾਇਤ ਜਾਂ ਉਲਾਮਾ ਦਿੰਦੀ ਹੈ ਊਧੋ ਨੂੰ। ਤਾਂ ਪ੍ਰੇਮ ਲਗਨ ਵਿੱਚ ਝੱਲੀ ਹੋਈ ਉਹ ਗੱਲ ਤਾਂ ਊਧੋ ਨਾਲ ਕਰਦੀ ਹੈ, ਪਰ ਗੱਲ ਕਰਨ ਵੇਲੇ ਸ਼੍ਰੀ ਕ੍ਰਿਸ਼ਨ ਨੂੰ ਆਪਣੇ ਸਨਮੁਖ ਕਰਦੀ ਹੋਈ ਉਹਨਾਂ ਨੂੰ ਬਹੁਤ ਸਾਰੇ ਉਲਾਮੇ ਦਿੰਦੀ ਹੈ ਤੇ ਆਪਣੇ ਗਿਲੇ ਜ਼ਾਹਰ ਕਰਦੀ। ਉਹ ਕਿਹੜਾ ਗਿਲਾ ਕਰਦੀ ਹੈ? ਊਧੋ ਨੂੰ ਕਹਿੰਦੀ ਹੈ ਕਿ ਊਧੋ ਤੂੰ ਸਾਨੂੰ ਸ਼੍ਰੀ ਕ੍ਰਿਸ਼ਨ ਦੇ ਪਿਆਰ ਦੀ ਗੱਲ ਸੁਣਾ ਤੇ ਉਸਨੇ ਸਾਨੂੰ ਵਿਛੋੜੇ ਦੀ ਚਿਣਗ ਚੁਆਤੀ, ਚਿਣਗ ਚੁਆਤੀ ਦਾ ਮਤਲਬ ਹੁੰਦਾ ਵਿਛੋੜੇ ਦੀ ਅੱਗ ਕਿਉਂ ਲਾਈ ਹੋਈ ਹੈ, ਭਾਵ ਉਹ ਸਾਡੇ ਕੋਲੋਂ ਦੂਰ ਚਲੇ ਗਏ ਹਨ। ਤੇ ਊਧੋ ਨੂੰ ਕਹਿੰਦੀਆਂ ਹਨ ਕਿ ਤੂੰ ਕਾਹਨ ਦੀ, ਕ੍ਰਿਸ਼ਨ ਜੀ ਦੀ ਗੱਲ ਸੁਣਾ ਤੇ ਤੂੰ ਸਾਨੂੰ ਉਹਨਾਂ ਦਾ ਉਹਨਾਂ ਦੇ ਦੀਆਂ ਗੱਲਾਂ ਸੁਣਾ ਕੇ ਸਾਡੇ ਮਨ ਨੂੰ ਖੁਸ਼ ਕਰ ਦੇ। ਕਹਿੰਦੇ ਕਹਿੰਦੀਆਂ ਕਿ ਅਸੀਂ ਤਾਂ ਸ਼੍ਰੀ ਕ੍ਰਿਸ਼ਨ ਤੋਂ ਬਿਨਾਂ ਮਸਾਂ ਜਿਉਣਾ ਸਿੱਖਿਆ ਸੀ, ਵੀ ਸਾਡੇ ਜਿਹੜੇ ਜ਼ਖਮ ਹਨ ਹਾਲੇ ਉਹ ਹਰੇ ਹਨ ਤੇ ਉਹ ਜ਼ਖਮ ਹਾਲੇ ਸਾਡੇ ਜਿਹੜੇ ਹਨ ਉਹ ਭਰਨ ਲੱਗੇ ਸਨ ਕਿ ਉਦੋਂ ਨੇ ਆ ਕੇ ਫਿਰ ਤੋਂ ਸ਼੍ਰੀ ਕ੍ਰਿਸ਼ਨ ਦੀਆਂ ਗੱਲਾਂ ਕਰਕੇ ਉਹਨਾਂ ਦੇ ਉਸ ਜ਼ਖਮ ਦੇ ਉੱਤੇ ਫਿਰ ਤੋਂ ਨਸ਼ਤਰਾਂ ਚਲਾ ਦਿੱਤੀਆਂ ਹਨ। ਭਾਵ ਜੋ ਤਿੱਖੀ ਚੀਜ਼ ਨਾਲ ਜਿਸ ਤਰ੍ਹਾਂ ਕਿਸੇ ਚੀਜ਼ ਨੂੰ ਖਰੋਚਿਆ ਜਾਂਦਾ ਹੈ, ਉਹਨਾਂ ਨੇ ਉਸ ਦੇ ਵਿਛੋੜੇ ਦੇ ਜ਼ਖਮਾਂ ਨੂੰ ਫਿਰ ਤੋਂ ਖਰੋਚ ਦਿੱਤਾ ਹੈ ਉਦੋਂ ਨੇ ਆ ਕੇ। ਉਹ ਕਹਿੰਦੀਆਂ ਹਨ ਕਿ ਉਹ ਤਾਂ ਕਾਲਜਾ ਘੁੱਟ ਕੇ ਬਹਿ ਗਈਆਂ ਸਨ, ਭਾਵ ਉਹ ਤਾਂ ਆਪਣਾ ਦੁੱਖ ਆਪਣੇ ਮਨ ਅੰਦਰ ਵਿਛੋੜੇ ਦਾ ਲੈ ਕੇ ਬੈਠ ਗਈਆਂ ਸਨ ਤੇ ਉਦੋਂ ਨੇ ਆ ਕੇ ਫਿਰ ਤੋਂ ਉਹਨਾਂ ਦੇ ਅੰਦਰ ਸ਼੍ਰੀ ਕ੍ਰਿਸ਼ਨ ਪ੍ਰਤੀ ਪ੍ਰੇਮ ਦਾ ਜਜ਼ਬਾ ਫਿਰ ਤੋਂ ਜਗਾ ਦਿੱਤਾ ਹੈ। ਸੁੱਤੀਆਂ ਕਲਾਂ ਜਗਾਉਣਾ ਮਤਲਬ ਇੱਕ ਵਾਰ ਖਤਮ ਹੋਈ ਗੱਲ ਨੂੰ ਫਿਰ ਜਗਾ ਦਿੱਤਾ ਹੈ। ਤੇਰੇ ਗਿਆਨ ਦੀ ਪੁੜੀ ਨਹੀਂ ਕਾਟ ਕਰਦੀ। ਉਹ ਕਹਿੰਦੀਆਂ ਹਨ ਕਿ ਹੇ ਉਦੋਂ, ਜਿਹੜੀਆਂ ਤੂੰ ਸਾਨੂੰ ਗਿਆਨ ਦੀਆਂ ਗੱਲਾਂ ਦੱਸ ਰਿਹਾ ਹੈ ਨਾ, ਵਿਛੋੜੇ ਦੀਆਂ ਜਾਂ ਮਿਲਾਪ ਦੀਆਂ, ਇਹਨਾਂ ਗੱਲਾਂ ਨਾਲ ਸਾਡਾ ਦੁੱਖ ਨਹੀਂ ਘਟਣਾ, ਕਿਉਂਕਿ ਸ਼੍ਰੀ ਕ੍ਰਿਸ਼ਨ ਦਾ ਪਿਆਰ ਹੀ ਸਾਡੀਆਂ ਗੱਲਾਂ ਦੀ, ਸਾਡੀਆਂ ਦਵਾ ਪੀੜਾਂ ਦੀ ਦਵਾ ਹੈ ਤੇ ਸ਼੍ਰੀ ਕ੍ਰਿਸ਼ਨ ਦਾ ਸਾਡੇ ਤੋਂ ਦੂਰ ਹੋਣਾ ਸਾਡੇ ਵਾਸਤੇ ਇੱਕ ਰੋਗ ਹੈ। ਜੇਕਰ ਸ਼੍ਰੀ ਕ੍ਰਿਸ਼ਨ ਆਪ ਨਹੀਂ ਆ ਸਕਦੇ ਤਾਂ ਉਹ ਗੋਂਗਲੂਆਂ ਤੋਂ ਮਿੱਟੀ ਝਾੜਨਾ, ਭਾਵ ਉਹ ਸਾਨੂੰ ਲਾਰਾ ਨਾ ਲਾਉਣ, ਉਹ ਉਹ ਸਾਨੂੰ ਉਹ ਕਿਸੇ ਤਰ੍ਹਾਂ ਨਾਲ ਵੀ ਰਾਧਾ ਤੇ ਉਸਦੇ ਪ੍ਰੇਮ ਨੂੰ ਘੱਟ ਕਰਨ ਦੀ ਕੋਸ਼ਿਸ਼ ਨਾ ਕਰਨ, ਉਹਨਾਂ ਨੂੰ ਵਿਛੋੜੇ ਵਿੱਚ ਤੜਪਦਾ ਰਹਿਣ ਦੇਣ ਤੇ ਉਹ ਸਾਨੂੰ ਲਾਪਰਵਾਹੀ ਨਾਲ ਸੁਨੇਹਾ ਭੇਜ ਕੇ ਸਾਡੇ ਪਿਆਰ ਨੂੰ ਨਾ ਅਜਮਾਉਣ। ਜੇਕਰ ਅੱਗ ਨੂੰ ਨਹੀਂ ਬੁਝਾਉਣ ਜੋਗਾ, ਉਹ ਕਹਿੰਦੀਆਂ ਹਨ ਕਿ ਸ਼੍ਰੀ ਕ੍ਰਿਸ਼ਨ ਜੇਕਰ ਉਹਨਾਂ ਦੇ ਮਨ ਵਿਚਲੀ ਵਿਛੋੜੇ ਦੀ ਅੱਗ ਨੂੰ ਨਹੀਂ ਬੁਝਾ ਸਕਦੇ ਤਾਂ ਉਹ ਉਦੋਂ ਨੂੰ ਭੇਜ ਕੇ ਉਹਨਾਂ ਦੇ ਉਸ ਅੱਗ ਨੂੰ ਹੋਰ ਜ਼ਿਆਦਾ ਤੇਜ਼ ਨਾ ਕਰਨ। ਭਾਵ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਤੋਂ ਜਿਉ ਬਿਨਾਂ ਜਿਉਣਾ ਸਿੱਖ ਲਿਆ ਹੈ ਤੇ ਉਹਨਾਂ ਨੂੰ ਹੁਣ ਸ਼੍ਰੀ ਕ੍ਰਿਸ਼ਨ ਸੁਨੇਹੇ ਭੇਜ ਕੇ ਉਹਨਾਂ ਦੀ ਆਤਮਾ ਨੂੰ, ਉਹਨਾਂ ਦੇ ਮਨ ਨੂੰ ਦੁਖੀ ਨਾ ਕਰਨ। ਭਾਵ ਇਸ ਦੇ ਵਿੱਚ ਉਲਾਮਾ ਦਿੱਤਾ ਗਿਆ ਹੈ ਤੇ ਗਿਲਾ ਵੀ ਜ਼ਾਹਰ ਕੀਤਾ ਗਿਆ ਹੈ। ਉਹ ਉਹ ਕਹਿੰਦੀਆਂ ਹਨ ਕਿ ਉਹ ਉਸ ਸ਼੍ਰੀ ਕ੍ਰਿਸ਼ਨ ਨੂੰ ਜਾ ਕੇ ਕਹਿ ਦੇਵੇ ਕਿ ਉਹ ਬਹੁਤ ਦੁਖੀ ਹਨ ਤੇ ਜਿਸ ਤਰ੍ਹਾਂ ਕੂੰਜ ਦਾ ਪੰਛੀ ਕੁਰਲਾਉਂਦਾ ਹੈ, ਉਸ ਤਰ੍ਹਾਂ ਉਹ ਵੀ ਵਿਛੋੜੇ ਵਿੱਚ ਕੁਰਲਾ ਰਹੀਆਂ ਹਨ। ਉਹ ਹਰ ਵੇਲੇ ਸ਼੍ਰੀ ਕ੍ਰਿਸ਼ਨ ਦਾ ਰਸਤਾ ਵੇਖਦੀਆਂ ਹਨ, ਔਂਸੀਆਂ ਪਾਉਂਦੀਆਂ, ਭਾਵ ਬੇਤਾਬੀ ਨਾਲ ਇੰਤਜ਼ਾਰ ਕਰਦੀਆਂ ਹਨ ਤੇ ਜਿਸ ਤਰ੍ਹਾਂ ਕੋਈ ਤਾਰੇ ਗਿਣ ਕੇ ਰਾਤ ਲੰਘਾਉਂਦਾ ਹੈ, ਅਰਥਾਤ ਨੀਂਦ ਨਹੀਂ ਆਉਂਦੀ, ਉਸੇ ਪ੍ਰਕਾਰ ਉਹਨਾਂ ਨੂੰ ਸ਼੍ਰੀ ਕ੍ਰਿਸ਼ਨ ਦੇ ਵਿਛੋੜੇ ਵਿੱਚ ਨੀਂਦ ਨਹੀਂ ਆਉਂਦੀ। ਸਾਂਗਾਂ ਸਹਿੰਦਿਆਂ ਉਹ ਸ਼੍ਰੀ ਕ੍ਰਿਸ਼ਨ ਦੇ ਨਖਰੇ ਸਹਿ ਰਹੀਆਂ ਹਨ, ਉਹਨਾਂ ਦੀ ਜਿੰਦ ਤੜਫ ਰਹੀ ਹੈ ਤੇ ਉਹ ਵਿਛੋੜੇ ਵਿੱਚ ਮਰਦੀਆਂ ਜਾ ਰਹੀਆਂ ਹਨ। ਭਾਵ ਰਾਧਾ ਆਪਣੇ ਅਤੇ ਗੋਪੀਆਂ ਦੇ ਮਨ ਅੰਦਰ ਸ਼੍ਰੀ ਕ੍ਰਿਸ਼ਨ ਦੇ ਵਿਛੋੜੇ ਨਾਲ ਜੋ ਇੱਕ ਜਜ਼ਬਾ ਪੈਦਾ ਹੋਇਆ ਸੀ, ਜੋ ਇੱਕ ਉਦਾਸੀ ਪੈਦਾ ਹੋਈ ਹੈ, ਉਸ ਦਾ ਜ਼ਿਕਰ ਕਰਦੀਆਂ ਹਨ ਕਿ ਉਹਨਾਂ ਦੀ ਜ਼ਿੰਦਗੀ ਸ਼੍ਰੀ ਕ੍ਰਿਸ਼ਨ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਹਰ ਵੇਲੇ ਦੁੱਖ ਦੀ ਤੇ ਉਦਾਸੀ 'ਚ ਰਹਿੰਦੀ ਹੈ। ਉਹ ਆਪਣੇ ਕਿਸਮਤ ਤੋਂ ਨਿਰਾਸ਼ ਹੁੰਦੀਆਂ ਹਨ ਕਿ ਉਹਨਾਂ ਨੇ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਦੇ ਜਾਣ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਪੂਰੇ ਜਿਹੜਾ ਬ੍ਰਿਜ ਨਗਰ ਹੈ ਉੱਥੋਂ ਦੀ ਸਾਰੀ ਖੁਸ਼ੀ ਹੀ ਸ਼੍ਰੀ ਕ੍ਰਿਸ਼ਨ ਲੈ ਗਏ ਹਨ।
ਉਹ ਉਹ ਕਹਿੰਦੀਆਂ ਹਨ ਕਿ ਉਹ ਆਪ ਤਾਂ ਮਥੁਰਾ ਦੇ ਰਾਜੇ ਬਣ ਕੇ ਬੈਠ ਗਏ ਹਨ ਸ਼੍ਰੀ ਕ੍ਰਿਸ਼ਨ, ਤੇ ਇੱਧਰ ਗੋਕੁਲ ਸ਼ਹਿਰ ਜਿਹੜਾ ਹੈ, ਗੋਕੁਲ ਜਗ੍ਹਾ ਜਿਹੜੀ ਹੈ, ਉੱਥੇ ਉਦਾਸੀ ਹੋ ਗਈ ਹੈ। ਇੰਜ ਲੱਗਦਾ ਹੈ ਜਿਵੇਂ ਸਾਰੇ ਘਰਾਂ ਨੂੰ ਜੰਦਰੇ ਵੱਜ ਗਏ ਹਨ, ਭਾਵ ਕੋਈ ਵੀ ਹੁਣ ਅਠਖੇਲੀਆਂ ਨਹੀਂ ਕਰਦਾ ਤੇ ਬਾਹਰ ਨਹੀਂ ਨਿਕਲਦਾ, ਉਦਾਸੀ ਹੈ ਸਾਰੇ ਪਾਸੇ। ਤੇ ਉਹਨਾਂ ਨੇ ਉਹ ਕਹਿੰਦੀਆਂ ਹਨ ਕਿ ਸ਼੍ਰੀ ਕ੍ਰਿਸ਼ਨ ਨੂੰ ਗੋਕੁਲ ਛੱਡ ਕੇ ਜਾਣ ਤੋਂ ਬਾਅਦ ਮੁੜ ਕੇ ਗੋਕੁਲ ਆਉਣ ਦਾ ਸ਼ਾਇਦ ਚੇਤਾ ਭੁੱਲ ਗਿਆ ਹੈ ਤੇ ਪਤਾ ਨਹੀਂ ਉਹ ਕਿਹੜੇ ਬੁਰੇ ਵਾਰ, ਬੁਰੇ ਦਿਨ ਇੱਥੋਂ ਗਏ ਸਨ ਕਿ ਹੁਣ ਉਹ ਵਾਪਸ ਨਹੀਂ ਆ ਰਹੇ। ਉਹ ਉਦੋਂ ਨੂੰ ਕਹਿੰਦੀਆਂ ਹਨ ਕਿ ਉਹ ਗੱਲਾਂ ਨਾਲ ਉਹਨਾਂ ਦਾ ਦੁੱਖ ਹਲਕਾ ਕਰਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਦੇ ਪਿਆਰ ਨੂੰ ਅਜ਼ਮਾ ਕੇ ਵੇਖ ਲਿਆ ਹੈ। ਸ਼੍ਰੀ ਕ੍ਰਿਸ਼ਨ ਦਾ ਪਿਆਰ ਉਹਨਾਂ ਵਾਸਤੇ ਕੇਵਲ ਵਕਤੀ ਸੀਗਾ ਤੇ ਸਮੇਂ ਨਾਲ ਉਹ ਭੁੱਲ ਗਏ ਹਨ। ਉਹ ਕਹਿੰਦੀਆਂ ਹਨ ਕਿ ਉਹ ਔਰਤ ਕੁਬਜ਼ਾ ਜਿਸ ਨੇ ਸ਼੍ਰੀ ਕ੍ਰਿਸ਼ਨ ਦੇ ਗਲੇ 'ਚ ਹਾਰ ਪਾਇਆ ਸੀ ਜਦੋਂ ਉਹ ਮਥੁਰਾ ਦੇ ਰਾਜੇ ਬਣੇ ਸਨ, ਤਾਂ ਉਸਨੇ ਸ਼ਾਇਦ ਸ਼੍ਰੀ ਕ੍ਰਿਸ਼ਨ ਜੀ ਨੂੰ ਭਰਮਾ ਲਿਆ ਹੈ। ਭਾਵ ਇੱਕ ਔਰਤ ਦੇ ਮਨ ਵਿੱਚ ਦੂਜੀ ਔਰਤ ਪ੍ਰਤੀ ਜੋ ਈਰਖਾ ਹੈ, ਉਸ ਦਾ ਪ੍ਰਗਟਾਵਾ ਇਹਦੇ ਵਿੱਚ ਕੀਤਾ ਗਿਆ ਹੈ ਕਿ ਕੁਬਜਾ ਨਾਂ ਦੀ ਮਾਲਣ ਨੇ ਸ਼੍ਰੀ ਕ੍ਰਿਸ਼ਨ ਨੂੰ ਆਪਣੇ ਪਿਆਰ ਨਾਲ ਭਰਮਾ ਲਿਆ ਹੈ ਤੇ ਉਹ ਸਾਨੂੰ ਭੁੱਲ ਗਏ ਹਨ। ਉਹ ਕਹਿੰਦੀਆਂ ਹਨ ਕਿ ਉਦੋਂ ਜਿਸ ਤਰ੍ਹਾਂ ਦਾਲ ਤੇ ਕੋਰੜੂ ਇਕੱਠੇ ਨਹੀਂ ਰਹਿ ਸਕਦੇ, ਤੇ ਉਹਨਾਂ ਨੇ ਵੀ ਇੰਜ ਲੱਗਦਾ ਹੈ ਜਿਵੇਂ ਉਹਨਾਂ ਦਾ ਸ਼੍ਰੀ ਕ੍ਰਿਸ਼ਨ ਨਾਲ ਪ੍ਰੇਮ ਜਿਹੜਾ ਸੀ ਉਹ ਥੋੜ੍ਹੇ ਚਿਰ ਦਾ ਸੀ ਤੇ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਨਾਲ ਮੋਹ ਪਾ ਕੇ ਇਸ ਤਰ੍ਹਾਂ ਲੱਗਦਾ ਜਿਵੇਂ ਉਹਨਾਂ ਨੇ ਕਿ ਜਿਵੇਂ ਦਾਲ ਵਿੱਚੋਂ ਕੋਈ ਕੋਰੜੂ ਕੋਕੜੂ ਜਾਂ ਕੋਰੜੂ ਕੱਢ ਕੇ ਬਾਹਰ ਸੁੱਟ ਦਿੰਦਾ ਹੈ, ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਜੀ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਦੂਰ ਕਰ ਦਿੱਤਾ ਹੈ। ਉਹ ਦੁੱਖਾਂ ਪੀ ਲਿਆ, ਉਹਨਾਂ ਨੂੰ ਦੁੱਖ ਸ਼੍ਰੀ ਕ੍ਰਿਸ਼ਨ ਦੇ ਵਿਛੋੜੇ ਦੇ ਦੁੱਖ ਨੇ ਪੀ ਲਿਆ ਹੈ ਤੇ ਸ਼੍ਰੀ ਕ੍ਰਿਸ਼ਨ ਦੇ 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 ਵਿਛੋੜੇ ਤੋਂ ਉਦਾਸੀ ਜੋ ਪੈਦਾ ਹੋਈ ਹੈ, ਉਸਨੇ ਉਹਨਾਂ ਨੂੰ ਅੰਦਰੇ ਅੰਦਰ ਉਹਨਾਂ ਦੀ ਦੇਹ ਨੂੰ ਰੋਗ ਲਾ ਦਿੱਤਾ ਹੈ ਤੇ ਉਹ ਹੁਣ ਹਰ ਵਕਤ ਇੱਕ ਸ਼੍ਰੀ ਕ੍ਰਿਸ਼ਨ ਦੇ ਪਿਆਰ ਨੂੰ ਮਾਣਨ ਲਈ, ਉਹਨਾਂ ਦੇ ਸਾਥ ਨੂੰ ਮਾਣਨ ਲਈ ਤਰਸਦੀਆਂ ਹਨ। ਤੇ ਇੰਜ ਲੱਗਦਾ ਹੈ ਜਿਵੇਂ ਇਹਨਾਂ ਤਿਲਾਂ 'ਚ ਤੇਲ, ਮਤਲਬ ਕਿ ਸ਼੍ਰੀ ਕ੍ਰਿਸ਼ਨ ਦੇ ਰਾਜ ਭਾਗ ਵਿੱਚ ਉਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਹੈ। ਉਹਨਾਂ ਨੇ ਸਾਰਾ ਹੁਣ ਪਿੱਛੋਂ ਤੋਂ ਲੈ ਕੇ ਹੁਣ ਤੱਕ ਸ਼੍ਰੀ ਕ੍ਰਿਸ਼ਨ ਦਾ ਵਿਹਾਰ ਵੇਖ ਲਿਆ ਹੈ ਕਿ ਰਾਜਾ ਬਣਨ ਤੋਂ ਬਾਅਦ ਉਹਨਾਂ ਕੋਲ ਉਹਨਾਂ ਵਾਸਤੇ ਸਮਾਂ ਨਹੀਂ ਹੈ। ਤੇ ਨਾਲ ਹੀ ਰਾਧਾ ਤੇ ਉਸ ਦੀਆਂ ਸਹੇਲੀਆਂ ਅਰਦਾਸ ਕਰਦੀਆਂ ਹਨ ਕਿ ਜਿੱਥੇ ਵੀ ਸ਼੍ਰੀ ਕ੍ਰਿਸ਼ਨ ਰਹਿਣ, ਖੁਸ਼ ਰਹਿਣ, ਉਹਨਾਂ ਨੂੰ ਉਹ ਆਪਣੀ ਜ਼ਿੰਦਗੀ ਚੋਂ ਦੂਰ ਕਰ ਸਕਦੇ ਹਨ, ਪਰ ਦਿਲ ਵਿੱਚੋਂ ਉਹ ਆਪਣੇ ਸ਼੍ਰੀ ਕ੍ਰਿਸ਼ਨ ਨੂੰ ਆਪਣੇ ਦਿਲ ਚੋਂ ਨਹੀਂ ਕੱਢ ਸਕਦੀਆਂ। ਉਹ ਕਹਿੰਦੀਆਂ ਹਨ ਕਿ ਸ਼੍ਰੀ ਕ੍ਰਿਸ਼ਨ ਨੂੰ ਆਖ ਦਵੀਂ ਕਿ ਉਹਨਾਂ ਨੇ ਉਹਨਾਂ ਦੇ ਸੱਚੇ ਇਸ਼ਕ ਨੂੰ, ਪਿਆਰ ਨੂੰ ਨਹੀਂ ਸਮਝਿਆ ਤੇ ਉਹ ਉਹਨਾਂ ਦੇ ਨਾਲ ਇਕਰਾਰ ਕਰਨ ਤੋਂ ਵੀ, ਇਕਰਾਰ ਪਾਲਣ ਤੋਂ ਦੂਰ ਹੋ ਗਏ ਹਨ। ਭਾਵ ਸ਼੍ਰੀ ਕ੍ਰਿਸ਼ਨ ਨੇ ਜੋ ਪਿਆਰ ਦੇ ਵਾਅਦੇ ਕੀਤੇ ਸਨ ਉਹਨਾਂ ਦੇ ਨਾਲ, ਰਾਧਾ ਤੇ ਉਸਦੀਆਂ ਸਖੀਆਂ ਨਾਲ, ਉਹ ਹੁਣ ਉਹ ਪੂਰੇ ਨਹੀਂ ਕਰ ਰਹੇ। ਉਹ ਰਾਜਾ ਬਣ ਕੇ ਉਹਨਾਂ ਨੂੰ ਭੁੱਲ ਗਏ ਹਨ ਤੇ ਇੰਜ ਲੱਗਦਾ ਹੈ ਜਿਵੇਂ ਜਿਸ ਤਰ੍ਹਾਂ ਭੰਵਰਾ ਜਿਹੜਾ ਹੈ ਫੁੱਲਾਂ ਇੱਕ ਫੁੱਲ ਤੋਂ ਦੂਜੇ ਫੁੱਲ ਤੇ ਬੈਠ ਕੇ ਉੱਥੋਂ ਦੀ ਖੁਸ਼ਬੂ ਮਾਣਦਾ ਹੈ, ਇਸੇ ਤਰ੍ਹਾਂ ਸ਼੍ਰੀ ਕ੍ਰਿਸ਼ਨ ਵੀ ਕਾਲੇ ਭੰਵਰੇ ਵਾਂਗ ਹੋ ਗਏ ਹਨ, ਜਿਹੜੇ ਆਪਣੇ ਖੁਸ਼ੀ ਤੇ ਸੁੱਖ ਵਾਸਤੇ ਅਹ ਮਥੁਰਾ ਰੂਪੀ ਫੁੱਲ ਤੇ ਜਾ ਕੇ ਬੈਠ ਗਏ ਹਨ ਤੇ ਉਹਨਾਂ ਨੇ ਜਿਹੜੀਆਂ ਰਾਧਾ ਤੇ ਉਸਦੀਆਂ ਸਖੀਆਂ ਨੂੰ ਭੁਲਾ ਦਿੱਤਾ ਹੈ। ਉਹਨਾਂ ਨੂੰ ਗਿਆਨ ਦੇ ਖੂਹ ਵਿੱਚ ਧੱਕੇ ਦੇ ਰਹੇ ਹਨ, ਅਰਥਾਤ ਉਹਨਾਂ ਨੂੰ ਗੂੜ੍ਹ ਗਿਆਨ ਦੀਆਂ ਗੱਲਾਂ ਦੱਸ ਕੇ, ਜ਼ਿੰਦਗੀ ਦੇ ਸੱਚ ਦੀਆਂ ਗੱਲਾਂ ਦੱਸ ਕੇ ਆਪ ਉਹ ਕੁਬਜਾ ਮਾਲਣ ਦੇ ਪਿਆਰ ਵਿੱਚ ਵਹਿ ਗਏ ਹਨ। ਭਾਵ ਜਿਹੜੀ ਰਾਧਾ ਹੈ ਉਸਨੂੰ ਇੰਜ ਲੱਗਦਾ ਹੈ ਕਿ ਸ਼੍ਰੀ ਕ੍ਰਿਸ਼ਨ ਹੁਣ ਮਥੁਰਾ ਦੀਆਂ ਜ਼ਿਆਦਾ ਮਥੁਰਾ ਦੀਆਂ ਜਿਹੜੀਆਂ ਉੱਥੋਂ ਦੀਆਂ ਉਹਨਾਂ ਦੀਆਂ ਸੇਵਕਾਂ ਹਨ ਜਾਂ ਉਹਨਾਂ ਦੇ ਨਾਲ ਸਤਿਕਾਰ ਕਰਨ ਵਾਲੀਆਂ, ਪਿਆਰ ਕਰਨ ਵਾਲੀਆਂ ਔਰਤਾਂ ਹਨ, ਉਹਨਾਂ ਦੇ ਵਿੱਚ ਦਿਲਚਸਪੀ ਲੈਣ ਲੱਗ ਪਏ ਹਨ ਤੇ ਉਹਨਾਂ ਨੂੰ ਭੁੱਲ ਗਏ ਹਨ। ਉਹ ਕਹਿੰਦੀਆਂ ਹਨ ਕਿ ਸ਼੍ਰੀ ਕ੍ਰਿਸ਼ਨ ਮੱਝਾਂ ਗਾਵਾਂ ਚਾਰਦੇ ਸਨ ਤੇ ਬਹੁਤ ਉਹ ਬਚਪਨ ਦੇ ਵਿੱਚ ਉਹਨਾਂ ਦੇ ਨਾਲ ਰਾਸ ਲੀਲਾ ਰਚਾਉਂਦੇ ਸਨ, ਖੇਡਦੇ ਸਨ, ਅਠਖੇਲੀਆਂ ਕਰਦੇ ਸਨ ਤੇ ਉਹ ਸ਼ੀਸ਼ ਮਹਿਲ ਵਿੱਚ, ਭਾਵ ਦਰਬਾਰ ਵਿੱਚ ਚਲੇ ਗਏ ਹਨ ਜਿੱਥੇ ਰਾਜ ਦਰਬਾਰ ਹੈ, ਤੇ ਉੱਥੇ ਜਾ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਦੀਆਂ ਗੱਲਾਂ ਆਉਣ ਲੱਗ ਪਈਆਂ ਹਨ ਤੇ ਉਹ ਰਾਧਾ ਤੇ ਉਸਦੀਆਂ ਸਖੀਆਂ ਦੇ ਮਾਨਸਿਕ ਹਾਲਤ ਸਮਝਣ ਤੋਂ ਬਿਨਾਂ ਹੀ ਉਹਨਾਂ ਨੂੰ ਉਦੋਂ ਦੇ ਹੱਥ ਸੰਦੇਸ਼ ਭੇਜ ਕੇ ਆਪਣਾ ਕੇਵਲ ਫਰਜ਼ ਪੂਰਾ ਕਰ ਰਹੇ ਹਨ। ਉਹ ਉਹਨਾਂ ਦੇ ਪਿਆਰ ਦੀ ਗਹਿਰਾਈ ਨੂੰ ਨਹੀਂ ਜਾਣਦੇ। ਉਹ ਕਹਿੰਦੀਆਂ ਹਨ ਕਿ ਸ਼੍ਰੀ ਕ੍ਰਿਸ਼ਨ ਤੇ ਨੇ ਕੰਸ ਰਾਜੇ ਦੀ ਗੱਦੀ ਨੂੰ ਸਾਂਭ ਲਿਆ ਹੈ ਤੇ ਉਹ ਜੇ ਚਾਹੁੰਦੇ ਤਾਂ ਉਹਨਾਂ ਦੇ ਨਾਲ ਵੀ ਇਕਰਾਰ ਪੂਰਾ ਕਰ ਸਕਦੇ ਸਨ, ਪਰ ਉਹਨਾਂ ਨੇ ਮੁੜ ਕੇ ਪਿਛਾਂਹ ਨਹੀਂ ਦੇਖਿਆ ਤੇ ਉਹ ਮਥੁਰਾ ਛੱਡ ਕੇ ਉਹ ਬ੍ਰਿਜ ਛੱਡ ਕੇ ਮਥੁਰਾ ਚਲੇ ਗਏ ਹਨ ਤੇ ਜਿੱਥੇ ਉਹਨਾਂ ਦਾ ਜਿਹੜੀਆਂ ਹਨ ਰਾਧਾ ਤੇ ਉਸਦੀਆਂ ਸਖੀਆਂ ਹਨ, ਉਹਨਾਂ ਦਾ ਉਹਨਾਂ ਨੇ ਚੇਤਾ ਭੁਲਾ ਦਿੱਤਾ ਹੈ ਤੇ ਉਹਨਾਂ ਦੇ ਪਿਆਰ ਵਿੱਚ ਤਰਸਦੀਆਂ ਹਨ ਤੇ ਦੁਖੀ ਹੁੰਦੀਆਂ ਹਨ। ਉਹ ਕਹਿੰਦੀਆਂ ਹਨ ਕਿ ਕਿੰਨਾ ਚੰਗਾ ਹੁੰਦਾ ਜੇਕਰ ਸ਼੍ਰੀ ਕ੍ਰਿਸ਼ਨ ਉਹਨਾਂ ਨੂੰ ਆਪਣਾ ਰਾਜ ਦਰਬਾਰ ਵਿਖਾ ਛੱਡਦੇ ਤੇ ਉਹਨਾਂ ਨੇ ਕੋਈ ਮਹਿਲਾਂ ਦੀਆਂ ਲੂਲਾਂ ਦਾ, ਭਾਵ ਕਿ ਮਹਿਲਾਂ ਵਿੱਚ ਲੱਗੀਆਂ ਕੀਮਤੀ ਧਾਤਾਂ ਨਹੀਂ ਲਾਹ ਲੈਣੀਆਂ ਸੀ, ਸਗੋਂ ਦੋ ਚਾਰ ਦਿਨ ਸ਼੍ਰੀ ਕ੍ਰਿਸ਼ਨ ਦੇ ਰਾਜ ਦਰਬਾਰ ਦੇ ਵੱਡੇ ਵੱਡੇ ਧੌਲਰ, ਵੱਡੇ ਵੱਡੇ ਖੂਬਸੂਰਤ ਜਿਹੜੇ ਉੱਥੇ ਡਿਜ਼ਾਈਨ ਹਨ, ਥੰਮ ਹਨ ਉੱਥੋਂ ਦੇ, ਉਹ ਧੌਲਰ ਹਨ, ਉਹਨਾਂ ਨੂੰ ਵੇਖ ਕੇ ਉਹਨਾਂ ਨੇ ਖੁਸ਼ ਹੋ ਜਾਣਾ ਸੀ ਤੇ ਸ਼੍ਰੀ ਕ੍ਰਿਸ਼ਨ ਨੇ ਉਹਨਾਂ ਨੂੰ ਮਥੁਰਾ ਦਾ ਆਉਣ ਦਾ ਸੱਦਾ ਨਹੀਂ ਦਿੱਤਾ, ਇਹ ਵੀ ਉਹਨਾਂ ਨੂੰ ਗਿਲਾ ਲੱਗਦਾ। ਉਹ ਕਹਿੰਦੀਆਂ ਹਨ ਕਿ ਉਹਨਾਂ ਦੇ ਮਨ ਵਿੱਚ ਸ਼੍ਰੀ ਕ੍ਰਿਸ਼ਨ ਦਾ ਪਿਆਰ ਹੈ ਤੇ ਸ਼੍ਰੀ ਕ੍ਰਿਸ਼ਨ ਦੇ ਮਨ ਵਿੱਚ ਵੀ ਜੇ ਪਿਆਰ ਹੁੰਦਾ ਤੇ ਜ਼ਰੂਰ ਉਹਨਾਂ ਨੂੰ ਆਪਣੇ ਰਾਜ ਦਰਬਾਰ ਵਿੱਚ ਸੱਦਦੇ, ਜਿੱਥੇ ਉਹ ਉਹਨਾਂ ਦੀ ਰਾਜ ਗੱਦੀ ਨੂੰ ਦੇਖਦੇ।
ਉਸ ਤੋਂ ਬਾਅਦ ਅੰਤ ਵਿੱਚ ਰਾਧਾ ਜੀ ਇਹ ਆਪਣੇ ਮਨ ਨੂੰ ਤਸੱਲੀ ਦਿੰਦੇ ਕਹਿੰਦੇ ਹਨ ਕਿ ਸ਼੍ਰੀ ਕ੍ਰਿਸ਼ਨ ਨੂੰ ਆਖੋ ਕਿ ਇਹ ਜਿਹੜਾ ਉਹਨਾਂ ਦਾ ਪ੍ਰੇਮ ਹੈ, ਇਹ ਕਦੇ ਵੀ ਖਤਮ ਨਹੀਂ ਹੋਏਗਾ ਤੇ ਉਹਨਾਂ ਦੇ ਅੰਦਰ ਜੋ ਸਿਦਕ ਸਬਰ ਹੈ ਪਿਆਰ ਦਾ, ਉਹ ਹਮੇਸ਼ਾ ਹੀ ਠਿੱਲਦੇ ਰਹਿਣਗੇ ਬੇੜੇ। ਬੇੜੇ ਦਾ ਭਾਵ ਕੀ ਹੈ ਕਿ ਉਹਨਾਂ ਦੇ ਪਿਆਰ ਦਾ ਜਿਹੜਾ ਬੇੜਾ ਹੈ ਸੰਸਾਰ ਰੂਪੀ ਇਸ ਸਮੁੰਦਰ ਦੇ ਵਿੱਚ ਠਿੱਲਦਾ ਰਹੇਗਾ ਤੇ ਉਹ ਕਦੇ ਵੀ ਮੁੜ ਕੇ ਪਛਾਣ ਨਹੀਂ ਵੇਖਣਗੀਆਂ। ਉਹ ਸ਼੍ਰੀ ਕ੍ਰਿਸ਼ਨ ਦੇ ਪ੍ਰੇਮ ਨੂੰ ਹਮੇਸ਼ਾ ਆਪਣੇ ਮਨ ਵਿੱਚ ਮਾਣਦੀਆਂ ਰਹਿਣਗੀਆਂ। ਜਿਸ ਤਰ੍ਹਾਂ ਨਹੁੰਆਂ ਤੋਂ ਮਾਸ ਅਲੱਗ ਨਹੀਂ ਹੁੰਦਾ, ਉਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਨਾਲ ਉਹਨਾਂ ਦਾ ਪ੍ਰੇਮ ਕਦੇ ਵੀ ਘਟੇਗਾ ਨਹੀਂ। ਜਦੋਂ ਤੱਕ ਚੰਦ ਸੂਰਜ ਚੜ੍ਹਦੇ ਰਹਿਣਗੇ, ਉਦੋਂ ਤੱਕ ਰਾਧਾ ਦਾ ਤੇ ਗੋਪੀਆਂ ਦਾ ਸ਼੍ਰੀ ਕ੍ਰਿਸ਼ਨ ਨਾਲ ਪ੍ਰੇਮ ਬਣਿਆ ਰਹੇਗਾ। ਉਹ ਇੱਕ ਗੱਲ ਦਾ ਭਵਿੱਖਬਾਣੀ ਕਰਦੀ ਹੈ ਕਿ ਜਦੋਂ ਵੀ ਇਸ਼ਕ ਦੀ ਗੱਲ ਚੱਲੇਗੀ, ਪਿਆਰ ਦੀ ਗੱਲ ਚੱਲੇਗੀ, ਜਿੱਥੇ ਵੀ ਕਿਤੇ ਕੋਈ ਧਾਰਮਿਕ ਦੀਵਾਨ ਲੱਗੇਗਾ, ਜਿੱਥੇ ਲੋਕ ਧਰਮ ਤੇ ਚਰਚਾ ਜਾਂ ਵਿਚਾਰ ਕਰਨ ਲਈ ਬੈਠਣਗੇ, ਉੱਥੇ ਕੁਬਜਾ ਮਾਲਣ ਨੂੰ ਕੋਈ ਵੀ ਯਾਦ ਨਹੀਂ ਕਰੇਗਾ, ਕਿਉਂਕਿ ਕੁਬਜਾ ਮਾਲਣ ਦਾ ਪ੍ਰੇਮ ਜਿਹੜਾ ਹੈ ਉਹ ਸ਼੍ਰੀ ਕ੍ਰਿਸ਼ਨ ਵਾਸਤੇ ਬਿਲਕੁਲ ਅਲੱਗ ਤਰ੍ਹਾਂ ਦਾ ਹੈ ਤੇ ਰਾਧਾ ਦਾ ਪ੍ਰੇਮ ਸ਼੍ਰੀ ਕ੍ਰਿਸ਼ਨ ਦੇ ਵਾਸਤੇ ਭਗਤੀ ਪ੍ਰੇਮ ਵੀ ਹੈ ਤੇ ਦੁਨਿਆਵੀ ਪ੍ਰੇਮ ਵੀ ਹੈ, ਦੋਨਾਂ ਦਾ ਮਿਸ਼ਰਣ ਹੈ। ਤੇ ਉਹ ਕਹਿੰਦੀ ਹੈ ਕਿ ਜਦੋਂ ਵੀ ਮੰਦਿਰ ਦੇ ਵਿੱਚ ਕਦੀ ਲੋਕ ਇਕੱਠੇ ਹੋਣਗੇ, ਪਹਿਲਾਂ ਰਾਧਾ ਆਖਣਗੇ, ਪਿੱਛੋਂ ਕ੍ਰਿਸ਼ਨ ਕਹਿਣਗੇ। ਇਸ ਲਈ ਉਸ ਨੂੰ ਆਪਣੇ ਪਿਆਰ ਤੇ ਪੂਰਾ ਮਾਣ ਹੈ। ਤਿੰਨ ਸੌ ਸੱਠ ਜੁੜ ਪਈ ਨਾਰ ਤੈਨੂੰ, ਉਹ ਕਹਿੰਦੀਆਂ ਹਨ ਕਿ ਬੇਸ਼ੱਕ ਸ਼੍ਰੀ ਕ੍ਰਿਸ਼ਨ ਨੂੰ ਮਥੁਰਾ ਦੇ ਵਿੱਚ ਤਿੰਨ ਸੌ ਸੱਠ ਔਰਤਾਂ ਉਹਨਾਂ ਦਾ ਸਤਿਕਾਰ ਕਰਨ ਤੇ ਉਹਨਾਂ ਦੀ ਸ਼ੋਭਾ ਦੂਰ ਤੱਕ ਹੋਏਗੀ ਤਦ ਤੱਕ, ਪਰ ਪਰ ਉਹ ਇੱਕ ਭਵਿੱਖਬਾਣੀ ਕਰਦੀ ਹੈ ਕਿ ਜਦੋਂ ਤੱਕ ਇਹ ਦੁਨੀਆ ਰਹੇਗੀ, ਮੰਦਰਾਂ ਦੇ ਵਿੱਚ ਸ਼੍ਰੀ ਕ੍ਰਿਸ਼ਨ ਦੇ ਨਾਲ ਰਾਧਾ ਹਮੇਸ਼ਾ ਵਸੇਗੀ ਤੇ ਕੁਬਜਾ ਨੂੰ ਕਿਸੇ ਨੇ ਯਾਦ ਨਹੀਂ ਕਰਨਾ। ਕੇਵਲ ਰਾਧਾ ਤੇ ਕ੍ਰਿਸ਼ਨ ਦਾ ਪ੍ਰੇਮ ਜਿਹੜਾ ਹੈ ਉਹੀ ਅਮਰ ਹੈ ਤੇ ਅਮਰ ਰਹੇਗਾ। ਇਸ ਤਰ੍ਹਾਂ Dhani Ram Chatrik ਜੀ ਨੇ ਇਸ ਕਵਿਤਾ ਦੇ ਵਿੱਚ ਰਾਧਾ ਜੀ ਦਾ ਸੰਦੇਸ਼ ਸ਼੍ਰੀ ਕ੍ਰਿਸ਼ਨ ਨੂੰ ਉਦੋਂ ਦੇ ਰਾਹੀਂ ਭੇਜਿਆ ਹੈ ਤੇ ਉਦੋਂ ਨੇ ਸ਼੍ਰੀ ਕ੍ਰਿਸ਼ਨ ਦਾ ਸੰਦੇਸ਼ ਰਾਧਾ ਨੂੰ ਦਿੱਤਾ ਸੀ, ਜਿਸ ਨੂੰ ਸੁਣਨ ਤੋਂ ਬਾਅਦ ਰਾਧਾ ਨੇ ਇੱਕ ਉਲਾਮਾ, ਇੱਕ ਗਿਲਾ, ਇੱਕ ਸ਼ਿਕਵਾ ਜਿਹੜਾ ਹੈ ਉਹ ਸ਼੍ਰੀ ਕ੍ਰਿਸ਼ਨ ਦੇ ਨਾਲ ਸਾਂਝਾ ਕੀਤਾ ਹੈ ਔਰ ਇਹ ਸਿੱਧ ਕੀਤਾ ਹੈ ਕਿ ਉਹ ਸ਼੍ਰੀ ਕ੍ਰਿਸ਼ਨ ਦੇ ਨਾਲ ਤੇ ਉਹ ਮਾਣ ਕਰਦੀ ਸੀ। ਤੇ ਲੇਖਕ ਵੀ ਕਹਿਣਾ ਚਾਹੁੰਦਾ ਹੈ ਕਿ ਜਿਸ ਰਿਸ਼ਤੇ ਤੇ ਵੀ ਮਨੁੱਖ ਮਾਣ ਕਰਦਾ ਹੈ, ਉਸ ਨਾਲ ਆਪਣਾ ਗਿਲਾ ਜਾਂ ਸ਼ਿਕਵਾ ਜ਼ਾਹਰ ਕਰਦਾ ਹੈ। ਇਸੇ ਕਰਕੇ ਸ਼੍ਰੀ ਕ੍ਰਿਸ਼ਨ ਦੇ ਪ੍ਰਤੀ ਰੋਸ, ਗਿਲਾ, ਸ਼ਿਕਵਾ ਰਾਧਾ ਨੇ ਉਦੋਂ ਦੇ ਰਾਹੀਂ ਸਾਂਝਾ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਉਹ ਜਾ ਕੇ ਸ਼੍ਰੀ ਕ੍ਰਿਸ਼ਨ ਨੂੰ ਰਾਧਾ ਦੇ ਮਨ ਦੇ ਭਾਵ ਜਿਹੜੇ ਹਨ ਉਹ ਦੱਸ ਦੇਣ। ਇਸ ਪ੍ਰਕਾਰ ਇਹ ਬਹੁਤ ਹੀ ਸੁੰਦਰ ਤੇ ਭਾਵਪੂਰਤ ਕਵਿਤਾ ਹੈ ਜੋ Dhani Ram Chatrik ਜੀ ਨੇ ਰਾਧਾ ਤੇ ਸ਼੍ਰੀ ਕ੍ਰਿਸ਼ਨ ਦੇ ਪ੍ਰੇਮ ਪ੍ਰਸੰਗ ਨੂੰ ਸਾਹਮਣੇ ਰੱਖ ਕੇ ਲਿਖੀ ਹੈ। ਤੇ ਤੁਸੀਂ ਵੀਹ ਅੰਕਾਂ ਦੇ ਅਨੁਸਾਰ ਇਸ ਦਾ ਵਿਸ਼ਾ ਵੀ ਕਰ ਸਕਦੇ ਹੋ ਤੇ ਇਸ ਦੀ ਪ੍ਰਸੰਗ ਵਿਆਖਿਆ ਵੀ ਪੇਪਰ ਦੇ ਵਿੱਚ ਪੁੱਛੀ ਜਾ ਸਕਦੀ।